ਕਪੂਰਥਲਾ ਪੁਲਿਸ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀਆਂ ਮਾਰਨ ਵਾਲਾ ਏਜੰਟ ਗ੍ਰਿਫਤਾਰ।
ਬੀਤੇ ਦਿਨੀਂ ਜੀ ਸਾਨੂੰ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ ਕਿ ਇੱਕ ਡ੍ਰੀਮ ਓਵਰਸੀਜ਼ ਕਰਕੇ ਇੱਕ ਕੰਪਨੀ ਹੈ ਜਿਹੜੀ ਕਿ ਟਰੈਵਲ ਏਜੰਟੀ ਦਾ ਕੰਮ ਕਰਦੀ ਹੈ ਔਰ ਬਹੁਤ ਸਾਰੇ ਲੋਕ ਸਾਡੇ ਕੋਲ ਆ ਰਹੇ ਸੀ ਕਿ ਸਾਡੇ ਨਾਲ ਜੀ ਇਹਨਾਂ ਨੇ ਫਰਾਡ ਕੀਤਾ ਹੈ, ਸਾਡੇ ਤੋਂ ਪੈਸੇ ਠੱਗ ਲਏ ਨੇ ਔਰ ਸਾਨੂੰ ਵੀਜ਼ਾ ਦਿਵਾਉਣ ਦਾ ਪ੍ਰੋਮਿਸ ਕੀਤਾ ਹੈ। ਕੁਝ ਨੇ ਤਾਂ ਕਿਹਾ ਜੀ ਸਾਨੂੰ ਵੀਜ਼ਾ ਦਿਖਾਏ ਪਰ ਦਿੱਤੇ ਨੇ ਔਰ ਕੁਝ ਦੇ ਅਜੇ ਤੱਕ ਵੀ ਇਹਨਾਂ ਨੇ ਕੋਈ ਵੀਜ਼ਾ ਦੇ ਬਾਰੇ ਰਿਸਪੌਂਡ ਨਹੀਂ ਕੀਤਾ। ਪੈਸੇ ਪੁੱਛਦੇ ਨੇ ਤਾਂ ਇਹਨਾਂ ਨੂੰ ਲਾਰੇ ਲੱਪੇ ਲਗਾਉਂਦੇ ਆ। ਇਸ ਸਬੰਧ ਦੇ ਵਿੱਚ ਵੀ ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇੱਥੇ ਅਸੀਂ FIR register ਕੀਤੀ 204 under section 318 subsection 4 and 60 BNS Act, ਇਹ ਸਿਟੀ ਫਗਵਾੜੇ ਰਜਿਸਟਰ ਕੀਤਾ ਗਿਆ। ਔਰ ਇਸ ਸਬੰਧ ਦੇ ਵਿੱਚ ਅਸੀਂ ਜਦੋਂ ਰੇਡ ਕਰੀ ਤਾਂ ਮੌਕੇ ਤੇ ਸਾਨੂੰ ਜਿਹੜਾ ਹੈ ਅਨੀਕੇਤ ਆਨੰਦ ਉਰਫ ਅੰਕੁਸ਼, ਇਹ ਭਾਮੀਆਂ ਖੁਰਦ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹ ਇਸ ਜਿਹੜਾ ਹੈਗਾ ਕੰਸਲਟੈਂਸੀ ਹੈ ਜਿਹੜਾ ਇਹਨਾਂ ਨੇ ਟਰੈਵਲ ਏਜੰਟੀ ਦੀ ਹੈ, ਇੱਥੇ ਬੇਸਿਕਲੀ ਕੋਆਰਡੀਨੇਟਰ ਸੀਗਾ। ਔਰ ਇਹਦੀ ਪੁੱਛਗਿੱਛ ਦੇ ਵਿੱਚ ਅਸੀਂ ਜਿਹੜੇ ਇਹਦੇ ਮੇਨ ਓਨਰਸ ਵਗੈਰਾ ਹੈਗੇ ਔਰ ਜਿਹੜੇ ਨਾਲ ਸਾਰਾ ਕੋਆਰਡੀਨੇਟ ਕਰਦੇ ਸੀਗੇ, ਉਹਨਾਂ ਨੂੰ ਵੀ ਨਾਮਜ਼ਦ ਕਰ ਲਿਆ ਗਿਆ। ਬਹੁਤ ਜਲਦ ਸਾਡੀ ਟੀਮਾਂ ਇਹਨਾਂ ਨੂੰ ਅਰੈਸਟ ਕਰ ਲੈਣਗੀਆਂ। ਤੇ ਇਹਦੇ ਨਾਲ ਕਈ ਲੋਕਾਂ ਦੇ ਨਾਲ ਇਹਨਾਂ ਨੇ ਠੱਗੀ ਠੋਰੀ ਮਾਰੀ ਹੈਗੀ ਹੈ ਟਰੈਵਲ ਏਜੰਟ ਦੇ ਨਾਮ ਤੇ, ਉਹਦਾ ਇੱਕ ਕਾਫੀ ਸਕਸੈਸਫੁਲ ਕੇਸ ਸਾਨੂੰ ਇੱਥੇ ਮਿਲਿਆ ਹੈਗਾ ਔਰ ਇਹਨਾਂ ਨੂੰ ਵੀ ਅਸੀਂ ਜਿਹੜਾ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਔਰ ਕਾਫੀ ਲੋਕਾਂ ਨੇ ਜਿਹੜੇ ਸਾਡੇ ਕੋਲ ਹੁਣ ਵੀ ਅਪਰੋਚ ਕੀਤਾ ਹੈਗਾ, ਉਹਨਾਂ ਦੇ ਵੀ ਅਸੀਂ ਸਾਰਾ ਐਵੀਡੈਂਸਿਸ ਔਨ ਰਿਕਾਰਡ ਲੈ ਕੇ ਤੇ ਇਹਨਾਂ ਨੂੰ ਅਸੀਂ ਬਣਦੀ ਹੋਈ ਇਹਨਾਂ ਦੀ ਜਿਹੜੀ ਹੈਗੀ ਹੈ ਕਾਰਵਾਈ ਕਰਕੇ we will ensure justice is done in this.
Approximately ਕਿੰਨੇ ਕੁ ਲੱਖ ਦਾ ਜਿਹੜਾ ਹੈ ਫਰਾਡ ਹੋ ਸਕਦਾ ਜੀ?
ਸਾਡੇ ਕੋਲ ਹੁਣ ਤੱਕ ਜੀ 13 ਕੰਪਲੇਂਟਸ ਆਈਆਂ ਨੇ। ਹਰ ਇੱਕ ਕੰਪਲੇਂਟ ਦੇ ਵਿੱਚ ਲਗਭਗ ਇਹਨਾਂ ਨੇ 2-2 ਲੱਖ ਰੁਪਇਆ ਸਭ ਤੋਂ ਲਿਆ ਹੈਗਾ ਔਰ ਜਿਨ੍ਹਾਂ ਨੂੰ ਤਾਂ ਜਿਹੜੇ ਤਾਂ ਜ਼ਿਆਦਾ ਪਰਸਿਊ ਕਰਦੇ ਸੀ ਆਪਣੇ ਕੇਸ ਦੇ ਵਿੱਚ, ਉਹਨਾਂ ਨਾਲ ਕੋਈ 50,000 ਦੇ ਕੇ, ਕੋਈ 40,000 ਦੇ ਕੇ ਰਾਜ਼ੀਨਾਮਾ ਕਰ ਲੈਂਦੇ ਸੀਗੇ। ਸੋ ਜਿਵੇਂ ਜਿਵੇਂ ਸਾਡੇ ਕੋਲ ਕੰਪਲੇਨੈਂਟਸ ਆਈ ਜਾਣਗੇ, ਉਵੇਂ ਉਵੇਂ ਸਾਨੂੰ ਇਹਦਾ ਵੋਲਿਊਮ ਆਫ ਠੱਗੀ ਪਤਾ ਲੱਗੇਗਾ।
ਕੋਈ ਪਾਸਪੋਰਟ ਵੀ ਬਰਾਮਦ ਹੋਇਆ ਜੀ ਜਦੋਂ ਇਹਨਾਂ
ਨਹੀਂ ਜੀ, ਇਹਨਾਂ ਦੀ ਹਜੇ ਪੁੱਛਗਿੱਛ ਜਾਰੀ ਹੈ। ਇਹ ਇਹਨਾਂ ਦਾ ਰਿਮਾਂਡ ਲਿਆ ਹੈ, 3 ਦਿਨ ਦਾ ਰਿਮਾਂਡ ਲਿਆ ਜੀ। ਮੈਂ ਦੱਸ ਰਹੀ ਹਾਂ ਜੀ, ਜਿਹੜੇ ਇਹਦੇ ਪਾਰਟਨਰਸ ਹੈਗੇ ਨੇ, ਅਸੀਂ ਨਾਮਜ਼ਦ ਕੀਤੇ ਹੋਏ ਆ, ਉਹਨਾਂ ਨੂੰ ਵੀ ਸਾਡੀ ਟੀਮਾਂ ਬਹੁਤ ਜਲਦੀ ਗ੍ਰਿਫਤਾਰ ਕਰ ਲੈਣਗੀਆਂ।
ਜਿਹੜੇ ਇਹਨਾਂ ਦੇ ਪਾਰਟਨਰਸ ਨੇ, ਜਿਹੜੇ ਓਨਰਸ ਨੇ, ਉਹ ਹੋਰ ਵੀ ਇਦਾਂ ਦੇ ਐਂਟਰਪ੍ਰਾਈਜ਼ਸ ਚਲਾ ਰਹੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾਂ ਕੁਝ?
ਬਿਲਕੁਲ ਜੀ, ਅਸੀਂ ਇਹਦੇ 'ਚ ਵੀ ਵੈਰੀਫਾਈ ਕਰਾਂਗੇ, ਇਹਨਾਂ ਦੀ ਪੁੱਛਗਿੱਛ ਦੇ ਵਿੱਚ ਲਿਆਵਾਂਗੇ। ਫਿਲਹਾਲ ਸਾਨੂੰ ਇਹਨਾਂ ਦੀ ਜਿਹੜੀ ਹੈਗੀ ਹੈ ਡ੍ਰੀਮ ਓਵਰਸੀਜ਼ ਵੀਜ਼ਾਸ ਕਰਕੇ ਹੈ, ਉਹ ਅਸੀਂ ਇਹਨਾਂ ਤੋਂ ਡੀਸੀ ਆਫਿਸ ਤੋਂ ਪਤਾ ਕਰਾ ਲਿਆ, ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ। ਇਸੇ ਕਰਕੇ ਅਸੀਂ ਇਹ 'ਚ 13 PTR ਜੋ Punjab Travel Professional Regulation Act ਹੈ, ਉਹ ਸੈਕਸ਼ਨ ਦਾ ਵੀ ਵਾਧਾ ਕੀਤਾ ਹੈ। ਜਿਵੇਂ ਜਿਵੇਂ ਅੱਗੇ ਸਾਨੂੰ ਹੋਰ ਇਨਪੁਟ ਆਏਗੀ ਔਰ ਸਾਡੀ ਇਨਵੈਸਟੀਗੇਸ਼ਨ ਪ੍ਰੋਸੀਡ ਕਰੇਗੀ, ਉਵੇਂ ਉਵੇਂ ਅਸੀਂ
ਹੋਰ ਵੀ ਕਈ ਏਜੰਟ ਹੈਗੇ ਜਿਨ੍ਹਾਂ ਕੋਲ ਲਾਇਸੈਂਸ ਹੈ ਨਹੀਂ, ਉਹ ਵੀ ਚੈੱਕ ਕਰੋ।
ਅਸੀਂ ਉਹ ਵੀ ਜੀ ਇੱਕ ਐਕਸਰਸਾਈਜ਼ ਕਰਾਂਗੇ। ਜਿਨ੍ਹਾਂ ਦੇ ਕੋਲ, ਅਸੀਂ ਤੁਹਾਡੇ ਮਾਧਿਅਮ ਰਾਹੀਂ ਹੀ ਦੱਸਣਾ ਚਾਹ ਰਹੇ ਹਾਂ ਕਿ ਜਿਹੜੇ ਵੀ ਲੋਕ ਇੱਥੇ ਬਿਨਾਂ ਲਾਇਸੈਂਸ ਦੇ ਕੰਮ ਕਰ ਰਹੇ, ਉਹ ਸਾਵਧਾਨ ਹੋ ਜਾਣ, ਨਹੀਂ ਤੇ ਸਾਡੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ।